ਟੇਢੀ ਪੱਗ ਬੰਨ੍ਹਾਂ ਡਿੰਪੀ ਚੰਦ ਭਾਨ ਵਰਗੀ।
ਫੁੱਟਾ ਸੈਮੀ 12 ਬੋਰ ਵਰਗਾ ਨੀ, ਟੇਢੀ ਪੱਗ ਬੰਨ੍ਹੇ ਡਿੰਪੀ ਚੰਦ ਭਾਨ ਵਰਗੀ।
ਇਹ ਬੋਲ ਹਨ ਸਿੱਧੂ ਦੇ ਗੀਤ ਮਾਲਵਾ ਬਲਾਕ ਦੇ, ਜਿਸ ਦੇ ਕਿ YouTube ਉੱਪਰ 70 ਮਿਲੀਅਨ ਤੋਂ ਜ਼ਿਆਦਾ ਵਿਊਜ਼ ਅਤੇ 1 ਮਿਲੀਅਨ ਤੋਂ ਜ਼ਿਆਦਾ ਲਾਈਕ ਹੋ ਚੁੱਕੇ ਹਨ। ਦੋਸਤੋ, ਸਿੱਧੂ ਦੇ ਗੀਤ ਵਾਲਾ ਡਿੰਪੀ ਚੰਦ ਭਾਨ ਕੋਈ ਆਮ ਇਨਸਾਨ ਨਹੀਂ ਸੀ। ਅਜਿਹਾ ਕੀ ਸੀ ਇਸ ਇਨਸਾਨ ਵਿੱਚ ਕਿ ਵਿਹਲ ਹੋਈ ਤੇ ਇਸ ਨੂੰ ਲੈਣ ਵਾਸਤੇ 500 ਤੋਂ ਵੀ ਜ਼ਿਆਦਾ ਗੱਡੀਆਂ ਦਾ ਕਾਫਲਾ ਆਉਂਦਾ ਸੀ? ਕੀ ਸੀ ਡਿੰਪੀ ਚੰਦ ਭਾਨ ਅਤੇ ਸਿਮਰਨਜੀਤ ਸਿੰਘ ਮਾਨ ਦਾ ਆਪਸੀ ਰਿਸ਼ਤਾ ਅਤੇ ਕੀ ਡਿੰਪੀ ਸੱਚਮੁੱਚ ਹੀ ਯਾਰ ਮਾਰ ਦਾ ਸ਼ਿਕਾਰ ਹੋਇਆ ਸੀ? ਇਹਨਾਂ ਸਵਾਲਾਂ ਦੇ ਜਵਾਬ ਜਾਣਨ ਲਈ ਆਓ ਝਾਤ ਮਾਰੀਏ ਡਿੰਪੀ ਦੀ ਨਿੱਜੀ ਜ਼ਿੰਦਗੀ ਉੱਪਰ। ਡਿੰਪੀ ਚੰਦ ਭਾਨ ਦਾ ਅਸਲ ਨਾਮ ਪ੍ਰਭਜਿੰਦਰ ਸਿੰਘ ਬਰਾੜ ਸੀ। ਪਿੰਡ ਚੰਦਭਾਨ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਡਿੰਪੀ ਇੱਕ ਤਗੜੇ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਡਿੰਪੀ ਆਪਣੇ ਮਾਂ-ਬਾਪ ਦਾ ਇਕਲੌਤਾ ਪੁੱਤ ਅਤੇ 100 ਦੇ ਕਰੀਬ ਕਿੱਲਿਆਂ ਦਾ ਮਾਲਕ ਸੀ। ਛੋਟੀ ਉਮਰੇ ਹੀ ਡਿੰਪੀ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਪਿੰਡ ਦੇ ਟਰਾਂਸਫਾਰਮਰ ਨੂੰ ਠੀਕ ਕਰਨ ਲੱਗੇ ਬਿਜਲੀ ਦਾ ਇੱਕ ਅਜਿਹਾ ਝਟਕਾ ਲੱਗਾ ਕਿ ਡਿੰਪੀ ਦੇ ਪਿਓ ਦੀ ਮੌਕੇ ਤੇ ਹੀ ਮੌਤ ਹੋ ਗਈ। ਫਰੀਦਕੋਟ ਪੜ੍ਹਦਿਆਂ ਡਿੰਪੀ ਦਾ ਰੁਝਾਨ ਲੜਾਈਆਂ ਵਾਲੇ ਪਾਸੇ ਜ਼ਿਆਦਾ ਹੀ ਵਧਦਾ ਦੇਖ ਅਖੀਰ ਮਾਂ ਨੇ ਉਸ ਨੂੰ ਚੰਡੀਗੜ੍ਹ ਸ਼ਿਵਾਲਿਕ ਪਬਲਿਕ ਸੈਕਟਰ 9 ਸਕੂਲ ਵਿੱਚ ਭੇਜ ਦਿੱਤਾ। ਮਾਂ ਨੂੰ ਲੱਗਦਾ ਸੀ ਕਿ ਸ਼ਾਇਦ ਚੰਡੀਗੜ੍ਹ ਰਹਿ ਕੇ ਉਹ ਸੁਧਰ ਜਾਵੇਗਾ ਅਤੇ ਲੜਾਈਆਂ ਤੋਂ ਦੂਰ ਰਹੇਗਾ, ਪਰ ਹੋਇਆ ਬਿਲਕੁਲ ਉਲਟ। ਚੰਡੀਗੜ੍ਹ 9ਵੀਂ ਅਤੇ 10ਵੀਂ 'ਚ ਪੜ੍ਹਦਿਆਂ ਡਿੰਪੀ ਨਿੱਕੀਆਂ-ਮੋਟੀਆਂ ਲੜਾਈਆਂ 'ਚ ਮੋਹਰੀ ਰਹਿਣ ਲੱਗਾ। ਸਕੂਲੀ ਪੜ੍ਹਾਈ ਪੂਰੀ ਕਰ ਉਹ ਵਾਪਸ ਫਰੀਦਕੋਟ ਤਾਂ ਆਇਆ, ਪਰ ਉਸ ਦਾ ਹੁਣ ਪਿੰਡ ਮਨ ਨਾ ਲੱਗਾ। ਚੰਡੀਗੜ੍ਹ ਦਾ ਕਲਾਸੀ ਲਾਈਫਸਟਾਈਲ ਉਸ ਨੂੰ ਮੁੜ ਆਪਣੇ ਵੱਲ ਖਿੱਚਣ ਲੱਗਾ ਅਤੇ 80 ਦੇ ਦਹਾਕੇ ਦੀ ਸ਼ੁਰੂਆਤ ਦੇ ਵਿੱਚ ਹੀ ਡਿੰਪੀ ਮੁੜ ਚੰਡੀਗੜ੍ਹ ਆ ਗਿਆ। ਚੰਡੀਗੜ੍ਹ ਆਉਂਦਿਆਂ ਹੀ ਡਿੰਪੀ ਪੀਯੂ ਪੰਜਾਬ ਯੂਨੀਵਰਸਿਟੀ ਦੀ ਸਟੂਡੈਂਟ ਪੋਲਿਟਿਕਸ 'ਚ ਪੂਰੀ ਤਰ੍ਹਾਂ ਸਰਗਰਮ ਹੋ ਗਿਆ। ਭਾਵੇਂ ਕਿ ਪੀਯੂ ਦੇ ਕਿਸੇ ਵੀ ਕਾਲਜ ਵਿੱਚ ਡਿੰਪੀ ਦਾ ਦਾਖਲਾ ਨਹੀਂ ਸੀ, ਪਰ ਯੂਨੀਵਰਸਿਟੀ ਦੀ ਹਰ ਇੱਕ ਲੜਾਈ ਵਿੱਚ ਉਸ ਦਾ ਨਾਮ ਸਭ ਤੋਂ ਉੱਪਰ ਆਉਂਦਾ ਸੀ। ਦੋਸਤੋ, ਇਹ ਸਮਾਂ ਸੀ 82 ਤੋਂ ਲੈ ਕੇ 85 ਦਾ, ਜਦ ਪਿਸਤੌਲ, ਅਸਲੇ ਤੇ ਸਟੇਨ ਗਨਜ਼ ਨੂੰ ਹੱਥ ਵਿੱਚ ਫੜ ਕੇ ਆਮ ਹੀ ਖੁੱਲ੍ਹੇਆਮ ਘੁੰਮਿਆ ਜਾਂਦਾ ਸੀ। ਕਈ ਲੜਾਈਆਂ ਤਾਂ ਅਜਿਹੀਆਂ ਵੀ ਸਨ ਜਿਨ੍ਹਾਂ ਵਿੱਚ ਡਿੰਪੀ ਖੁਦ ਸਟੇਨ ਗਨ ਲੈ ਕੇ ਗੱਡੀ ਵਿੱਚ ਬੈਠਾ ਦੇਖਿਆ ਗਿਆ ਸੀ। ਸੋ ਇਸ ਵਕਤ ਫਰੀਦਕੋਟ, ਬਠਿੰਡਾ ਤੇ ਚੰਡੀਗੜ੍ਹ, ਇਹਨਾਂ ਸਭ ਥਾਵਾਂ ਤੇ ਇੱਕ ਨਾਮ ਪੂਰੀ ਤਰ੍ਹਾਂ ਚਰਚਾ ਵਿੱਚ ਸੀ, ਡਿੰਪੀ ਚੰਦਭਾਨ। ਆਪਣੀ ਵੱਧਦੀ ਚੜ੍ਹਾਈ ਦੇਖ ਡਿੰਪੀ ਨੇ ਪੋਲਿਟਿਕਸ 'ਚ ਆਪਣਾ ਹੱਥ ਅਜਮਾਉਣਾ ਚਾਹਿਆ। ਇਸ ਵਕਤ ਡਿੰਪੀ ਕਿਸੇ ਵੀ ਵੱਡੇ ਕ੍ਰਾਈਮ ਦਾ ਹਿੱਸਾ ਨਹੀਂ ਸੀ ਅਤੇ ਨਾ ਹੀ ਅੰਡਰਵਰਲਡ ਨਾਲ ਉਸ ਦਾ ਹਜੇ ਕੋਈ ਲੈਣ ਦੇਣ ਸੀ। ਇਹਨਾਂ ਦਿਨਾਂ 'ਚ ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਨ ਅਤੇ ਉੱਧਰ ਡਿੰਪੀ ਉਹਨਾਂ ਦਾ ਕਰੀਬੀ ਰਿਸ਼ਤੇਦਾਰ ਵੀ ਸੀ। ਸੋ ਡਿੰਪੀ ਲਈ ਆਪਣੀ ਸਿਆਸੀ ਪਾਰੀ ਖੇਡਣ ਦਾ ਇਹ ਬਹੁਤ ਵਧੀਆ ਮੌਕਾ ਸੀ। ਸੋ ਜੂਨ 1991 ਨੂੰ ਡਿੰਪੀ ਕੋਟਕਪੂਰਾ ਤੋਂ ਟਿਕਟ ਲੈ ਕੇ ਇਲੈਕਸ਼ਨ ਲੜਨ ਲੱਗਦਾ ਹੈ, ਪਰ ਕੇਂਦਰ ਸਰਕਾਰ ਇਹ ਚੋਣਾਂ ਰੱਦ ਕਰ ਦਿੰਦੀ ਹੈ।
ਡਿੰਪੀ ਦੀ ਤਿਆਰੀ ਧਰੀ ਦੀ ਧਰੀ ਰਹਿ ਗਈ। 91 ਦੀਆਂ ਚੋਣਾਂ ਮੁੜ 92 ਵਿੱਚ ਹੋਈਆਂ, ਪਰ ਇਸ ਵਾਰ ਸਿਮਰਨਜੀਤ ਸਿੰਘ ਮਾਨ ਨੇ ਇਹਨਾਂ ਵੋਟਾਂ ਦਾ ਬਾਈਕਾਟ ਕੀਤਾ ਤੇ ਇਸੇ ਸਮੇਂ ਦੌਰਾਨ ਬੇਅੰਤ ਸਿੰਘ ਦੀ ਸਰਕਾਰ ਪਾਵਰ ਵਿੱਚ ਆ ਗਈ। 92 ਤੋਂ 95 ਦੇ ਦੌਰਾਨ ਕੇਪੀਐਸ ਗਿੱਲ ਅਤੇ ਬੇਅੰਤ ਸਿੰਘ ਦੀ ਮੌਜੂਦਗੀ ਵਿੱਚ ਝੂਠੇ ਮੁਕਾਬਲੇ ਹੋਣ ਲੱਗੇ ਅਤੇ ਹਜ਼ਾਰਾਂ ਹੀ ਮਾਸੂਮ ਆਪਣੀਆਂ ਜ਼ਿੰਦਗੀਆਂ ਤੋਂ ਹੱਥ ਧੋਣ ਲੱਗੇ। ਸੋ ਇਸੇ ਸਮੇਂ ਦੌਰਾਨ ਡਿੰਪੀ ਨੇ ਪੰਜਾਬ ਤੋਂ ਬਾਹਰ ਹੋਰ ਵੱਖ-ਵੱਖ ਸਟੇਟਾਂ ਜਿਵੇਂ ਕਿ ਹਰਿਆਣਾ, ਯੂਪੀ ਅਤੇ ਬਿਹਾਰ ਵੱਲ ਆਪਣਾ ਰੁਖ ਕਰ ਲਿਆ। ਇਹਨਾਂ ਸਟੇਟਾਂ ਵਿੱਚ ਜਾ ਕੇ ਡਿੰਪੀ ਆਪਣੇ ਕਨੈਕਸ਼ਨ ਹੋਰ ਵੀ ਮਜ਼ਬੂਤ ਕਰਨ ਲੱਗਿਆ। ਯੂਪੀ ਅਤੇ ਬਿਹਾਰ ਦੇ ਦਬੰਗ ਲੀਡਰ ਮੁਖਤਾਰ ਅੰਸਾਰੀ, ਅਤੀਕ ਅਹਿਮਦ ਅਤੇ ਮੁਹੰਮਦ ਸ਼ਹਾਬੁੱਦੀਨ ਡਿੰਪੀ ਚੰਦ ਭਾਨ ਦੇ ਪੱਕੇ ਦੋਸਤ ਬਣ ਗਏ। ਜੇਕਰ ਤੁਸੀਂ ਸ਼ਹਾਬੁੱਦੀਨ ਬਾਰੇ ਡਿਟੇਲ 'ਚ ਜਾਣਨਾ ਚਾਹੁੰਦੇ ਹੋ ਕਿ ਇਹ ਇਨਸਾਨ ਹੈ ਕੌਣ ਸੀ, ਤਾਂ ਸਾਡੀ ਇਹ ਵੀਡੀਓ ਜ਼ਰੂਰ ਚੈੱਕ ਕਰਨਾ। ਇਸ ਵੀਡੀਓ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। 1996 'ਚ ਜਦ ਡਿੰਪੀ ਦਾ ਵਿਆਹ ਹੋਇਆ ਤਾਂ ਉਸ ਵਕਤ ਯੂਪੀ ਅਤੇ ਬਿਹਾਰ ਦੇ ਵੱਡੇ ਵੱਡੇ ਲੀਡਰ ਵੀ ਸ਼ਾਮਿਲ ਹੋਏ। ਇਹਨਾਂ ਲੀਡਰਾਂ ਨਾਲ ਕਨੈਕਸ਼ਨ ਬਣਨ ਤੇ ਡਿੰਪੀ 92 ਤੋਂ ਲੈ ਕੇ 2000 ਤੱਕ ਪੂਰੀ ਤਰ੍ਹਾਂ ਅੰਡਰਵਰਲਡ ਦਾ ਇੱਕ ਅਹਿਮ ਹਿੱਸਾ ਬਣ ਗਿਆ। ਉਸਨੇ ਡਾਕੇ ਮਾਰਨੇ, ਕਿਡਨੈਪਿੰਗ ਅਤੇ ਫਿਰੌਤੀਆਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ। ਡਿੰਪੀ ਨੇ ਇਸ ਸਭ ਤੋਂ ਹੋਈ ਕਮਾਈ ਦੇ ਨਾਲ ਸ਼ਰਾਬ ਅਤੇ ਹਥਿਆਰਾਂ ਦਾ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਉਹ ਪਾਕਿਸਤਾਨ ਤੋਂ ਸਸਤੇ ਹਥਿਆਰ ਇੰਪੋਰਟ ਕਰਾ ਕੇ ਯੂਪੀ ਅਤੇ ਬਿਹਾਰ ਵਿੱਚ ਮਹਿੰਗੇ ਰੇਟਾਂ ਤੇ ਵੇਚਣ ਲੱਗਿਆ। ਇੱਕ ਕਿਡਨੈਪਿੰਗ ਦੇ ਕੇਸ ਦੇ ਦੌਰਾਨ ਡਿੰਪੀ ਨੂੰ ਉਸ ਦੀ ਲੋਕੇਸ਼ਨ ਟਰੇਸ ਕਰਕੇ ਬੰਗਲੌਰ ਪੁਲਿਸ ਦੇ ਵੱਲੋਂ ਫੜ ਲਿਆ ਗਿਆ। ਜਦ ਹਰਿਆਣਾ ਪੁਲਿਸ ਡਿੰਪੀ ਨੂੰ ਬੰਗਲੌਰ ਤੋਂ ਲਿਆ ਰਹੀ ਹੁੰਦੀ ਹੈ ਤਾਂ ਉਸ ਵਕਤ ਪੁਲਿਸ ਦੀ ਕਸਟਡੀ ਚੋਂ ਫਰਾਰ ਹੋ ਜਾਂਦਾ ਹੈ। 2004 ਦੇ ਵਿੱਚ ਮੁੜ ਡਿੰਪੀ ਨੂੰ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ, ਪਰ ਕੋਰਟ ਪੁਖਤੇ ਸਬੂਤ ਨਾ ਮਿਲਣ ਤੇ ਉਸ ਨੂੰ ਰਿਹਾ ਕਰ ਦਿੰਦੀ ਹੈ। ਇਸੇ ਸਮੇਂ ਦੌਰਾਨ 2005 ਤੇ 6 ਚ ਜਦ ਡਿੰਪੀ ਬਠਿੰਡਾ ਜੇਲ੍ਹ ਚੋਂ ਬਾਹਰ ਆਉਂਦਾ ਤਾਂ ਉਸ ਦੇ ਸਵਾਗਤ ਲਈ 500 ਤੋਂ ਵੀ ਜ਼ਿਆਦਾ ਗੱਡੀਆਂ, 1000 ਤੋਂ ਵੀ ਜ਼ਿਆਦਾ ਨੌਜਵਾਨਾਂ ਦਾ ਕਾਫਲਾ ਤਿਆਰ ਖੜਾ ਹੁੰਦਾ ਹੈ। ਬਠਿੰਡਾ ਤੇ ਫਰੀਦਕੋਟ ਵਿੱਚ ਆਪਣੀ ਇੰਨੀ ਜ਼ਿਆਦਾ ਚੜ੍ਹਾਈ ਦੇਖ ਡਿੰਪੀ ਇੱਕ ਵਾਰ ਮੁੜ ਤੋਂ 2007 ਦੀਆਂ ਚੋਣਾਂ 'ਚ ਹਿੱਸਾ ਲੈਣ ਬਾਰੇ ਸੋਚਦਾ ਹੈ। ਉਹ ਹੁਣ ਪਿੰਡਾਂ 'ਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਮਿੰਟਾਂ 'ਚ ਕਰਨ ਲੱਗਾ ਅਤੇ ਹੌਲੀ-ਹੌਲੀ ਉਹ ਲੋਕਾਂ ਲਈ ਮਸੀਹਾ ਬਣ ਗਿਆ। ਜਿਸ ਡਿੰਪੀ ਦੀ ਵਰਤੋਂ ਕਾਂਗਰਸੀ ਅਤੇ ਅਕਾਲੀ ਲੀਡਰ ਵੋਟਾਂ ਇੱਧਰ ਦੀਆਂ ਉੱਧਰ ਕਰਾਉਣ ਲਈ ਕਰਦੇ ਸੀ, ਉਹ ਹੁਣ ਖੁਦ ਵੋਟਾਂ ਲੈਣ ਲਈ ਤਿਆਰ ਸੀ। ਪਰ 7 ਜੁਲਾਈ 2006 ਨੂੰ ਜਦ ਡਿੰਪੀ ਆਪਣੀ ਇੱਕ ਦੋਸਤ ਨੂੰ ਉਸ ਦੇ ਜਨਮ ਦਿਨ ਦਾ ਤੋਹਫਾ ਦੇਣ ਗਿਆ ਤਾਂ ਉਸ ਵਕਤ ਉਸ ਨੂੰ ਇਕੱਲਿਆਂ ਦੇਖ ਮੋਟਰਸਾਈਕਲ ਤੇ ਸਵਾਰ ਕੁਝ ਬੰਦਿਆਂ ਨੇ ਗੋਲੀਆਂ ਨਾਲ ਛੱਲੀ ਕਰ ਦਿੱਤਾ। ਡਿੰਪੀ ਨੂੰ ਹਸਪਤਾਲ ਲਿਜਾਇਆ ਗਿਆ, ਪਰ ਰਸਤੇ ਵਿੱਚ ਹੀ ਉਸਨੇ ਦਮ ਤੋੜ ਦਿੱਤਾ।
ਉਹ ਚੇਲੇ ਮਾਰ ਜਾਂਦੇ ਆ ਉਸਤਾਦ ਇੱਥੇ ਨੀ, ਚੱਲਦੇ ਆ ਪਿੱਤਲਾਂ ਦੇ ਰਾਜ ਇੱਥੇ ਨੀ।
ਡਿੰਪੀ ਦੀ ਮੌਤ ਦੇ ਪਿੱਛੇ ਉਸਦੇ ਚੇਲੇ ਰੌਕੀ ਦਾ ਹੱਥ ਦੱਸਿਆ ਗਿਆ। ਇਸ ਕੇਸ ਦੀ ਕਾਫੀ ਜਾਂਚ ਪੜਤਾਲ ਦੇ ਬਾਵਜੂਦ ਕੋਈ ਵੀ ਪੁਖਤਾ ਸਬੂਤ ਨਾ ਮਿਲਿਆ। ਸੋ ਦੋਸਤੋ, ਇਹ ਸੀ ਕਹਾਣੀ ਡਿੰਪੀ ਚੰਦ ਭਾਨ ਦੀ, ਜਿਸ ਦਾ ਜ਼ਿਕਰ ਸਿੱਧੂ ਨੇ ਆਪਣੇ ਗੀਤ ਮਾਲਵਾ ਬਲਾਕ ਵਿੱਚ ਕੀਤਾ ਸੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਫੈਕਟ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।